ਲਵ you ਭਰਾ ਸਾਰੇ ਦੋਸਤਾਂ ਨੂੰ, ਹੈਪੀ ਦੀਵਾਲੀ। ਬੰਦੀ ਦਿਵਸ ਦੀਆਂ ਸਾਰੇ ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਯਾਰਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਬਾਈ। ਇਹ ਖੁਸ਼ੀਆਂ ਭਰਿਆ ਜਿਹਾ ਤਿਉਹਾਰ ਆ ਰਿਹਾ ਦੀਵਾਲੀ ਦਾ। ਮੈਂ ਦੁਆ ਕਰਦਾ ਵਾਹਿਗੁਰੂ ਅੱਗੇ ਵੀ ਸਭ ਦਾ ਖੁਸ਼ੀਆਂ ਭਰਿਆ, ਵੈਰੀ ਦਾ ਵੀ ਖੁਸ਼ੀਆਂ ਭਰਿਆ ਮਤਲਬ ਨਿਕਲੇ। ਤੇ ਦਾਰੂ ਪਿਆਲੇ ਤੋਂ ਸੰਕੋਚ ਬਈ, ਦਾਰੂ ਪਿਆਲਾ ਨਾ ਪੀਓ ਬਾਹਲਾ, ਪਟਾਕਿਆਂ 'ਤੇ ਪੈਸੇ ਨਾ ਖਰਚ ਕਰਿਓ। ਜਿਹੜਾ ਐਂ ਪੈਸਾ ਵੇਸਟ ਕਰਦੇ ਹੋ ਬਾਈ, ਕਿਸੇ ਗਰੀਬ ਦੀ ਮਦਦ ਕਰ ਦਿਓ ਤੇ ਜਾਂ ਕਿਸੇ ਦੀ ਕੁੜੀ ਦੇ ਵਿਆਹ 'ਤੇ ਥੋੜ੍ਹੇ ਬਹੁਤੇ ਜਿੰਨੇ ਕੁ ਵੀ ਲੱਗੇ, 100, 50, 200, 500, 1000, ਜਿੰਨੇ ਵੀ ਲੱਗੇ ਬਈ, ਗਰੀਬ ਦੀ ਧੀ ਦੇ ਵਿਆਹ 'ਤੇ ਪੈਸਾ ਲਾ ਦਿਓ, ਠੀਕ ਹੈ। ਰੋਟੀ ਖਵਾ ਦਿਓ ਭੁੱਖੇ ਨੂੰ, ਕਿਸੇ ਨੂੰ ਕੱਪੜਾ ਸਮਾ ਦਿਓ, ਬਿਮਾਰ ਨੂੰ ਦਵਾਈ ਦਵਾ ਦਿਓ, ਠੀਕ ਆ। ਲੜਾਈਆਂ ਝਗੜਿਆਂ ਤੋਂ ਸੰਕੋਚ, ਠੀਕ, ਕੁਛ ਨਹੀਂ ਰੱਖਿਆ ਲੜਾਈਆਂ 'ਚ ਬਈ, ਠੀਕ ਹੈ ਗੱਲ। ਤੇ ਜਦੋਂ ਅਗਲਾ ਫਿਰ ਲੜਾਈਆਂ ਟਾਂਟੇ ਹੋ ਜਾਂਦੇ ਨੇ ਬਈ, ਠੀਕ ਹੈ ਗੱਲ, ਦੀਵਾਲੀਆਂ ਨੂੰ। ਤੇ ਮੇਰੀ ਬੇਨਤੀ ਆ, ਲੜਾਈ ਤੋਂ ਸੰਕੋਚ, ਠੀਕ ਹੈ ਗੱਲ। ਜੇ ਕੋਈ ਇਹੋ ਜਿਹੀ ਗੱਲਬਾਤ ਹੋਵੇ ਕਿਸੇ ਨਾਲ ਲੜਾਈ ਵਾਲੀ ਗੱਲ ਬਈ, ਪਿੰਡ ਤੋਂ ਬਾਹਰ ਜਾ ਕੇ, ਆਪਦੇ ਪਰਿਵਾਰ ਤੋਂ ਦੂਰ ਜਾ ਕੇ ਕਰਨੀ ਚਾਹੀਦੀ ਹੈ, ਕਿਉਂਕਿ ਪਰਿਵਾਰਾਂ ਦਾ, ਰਿਸ਼ਤੇਦਾਰਾਂ ਦਾ ਬੁਰਾ ਹਾਲ ਹੋ ਜਾਂਦਾ ਗਾ ਬਈ। ਤੇ ਲਵ you ਭਰਾ ਸਾਰਿਆਂ ਨੂੰ, ਬਹੁਤ ਬਹੁਤ ਖੁਸ਼ੀਆਂ ਲੈ ਕੇ ਆਵੇ ਤਿਉਹਾਰ ਇਹ ਸਾਰੇ, ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਵੈਰੀ ਦੇ ਘਰੇ ਵੀ ਨਾ ਇਹ ਚੀਜ਼ਾਂ ਲੜਾਈ ਵਾਲੀਆਂ ਹੋਣ। ਓਕੇ ਭਰਾ, ਲਵ you, ਜਿਉਂਦੇ ਵਸਦੇ ਰਹੋ।